ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਵਾਲੀ ਵੀਡੀਓ 'ਚ ਦੋਸਤੋ ਆਪਾਂ ਤੁਹਾਨੂੰ ਇੱਕ ਚੰਬੀ ਗੱਬਣ ਘੋੜੀ ਦਿਖਾਉਣੀ ਹੈ। ਸੋ ਪਹਿਲਾਂ ਬੇਨਤੀ ਹੈ ਵੀ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਆਪਣੇ ਇਸ ਚੈਨਲ ਤੇ, ਤਾਂ ਵੀਡੀਓ ਦੇ ਅਖੀਰ ਦੇ ਵਿੱਚ ਆਪਣਾ ਨੰਬਰ ਲੱਗਾ ਹੋਇਆ, ਉੱਥੇ ਜਾ ਕੇ ਤੁਸੀਂ ਨੰਬਰ ਲੈ ਕੇ ਮੇਰੇ ਨਾਲ ਸੰਪਰਕ ਜਿਹੜਾ ਕਰ ਸਕਦੇ ਆ। ਸੋ ਆਜੋ, ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਘੋੜੀ ਤੁਸੀਂ ਦੇਖ ਰਹੇ ਆ, ਇਹਦੀ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ। ਘੋੜੀ ਦੋਸਤੋ ਦੇਖ ਸਕਦੇ ਆ ਤੁਸੀਂ, ਬਹੁਤ ਚੰਗੀ ਸੋਹਣੀ ਘੋੜੀ ਹੈ ਤੇ ਸ਼ੌਕੀਨ ਵੀ ਪੂਰੀ ਹੈ। ਗਰਦਨ ਗੁਰਦਨ ਦੀ ਜਿਹੜੀ ਇਹਦੀ ਕੁਆਲਿਟੀ ਹੈ, ਉਹ ਇੱਕ ਵਾਰ ਚੈੱਕ ਕਰ ਲਿਓ। ਬਹੁਤ ਚੰਗੀ ਸੋਹਣੀ ਘੋੜੀ ਹੈ, ਚੰਬੀ ਘੋੜੀ ਹੈ। ਗਰਦਨ ਪੱਖੋਂ, ਕੰਨਾਂ ਕੁੰਨਾਂ ਪੱਖੋਂ ਪੂਰੀ ਸ਼ੌਕੀਨ ਹੈ। ਚਾਲ ਢਾਲ ਤੁਸੀਂ ਦੇਖ ਸਕਦੇ ਆ, ਬਣਤਰ ਇਹਦਾ ਜਿਹੜਾ ਬਾਡੀ ਸਟਰਕਚਰ ਹੈ ਉਹ ਚੰਗਾ ਹੈ। ਹਾਈਟ ਪੱਖੋਂ ਜੇ ਗੱਲ ਕਰਾਂ ਤਾਂ ਇਕਾਹਠ ਇੰਚ ਹਾਈਟ ਇਹਦੀ ਇਸ ਟਾਈਮ ਤੇ ਬਾਈ ਹੁਣਾਂ ਨੇ ਦੱਸੀ ਹੈ। ਸਹੀ ਹਾਈਟ ਜਿਹੜੀ ਇਕਾਹਠ ਇੰਚ ਹਾਈਟ ਹੈ। ਸੱਤ ਕੁ ਸਾਲ ਲਗਭਗ ਇਹਦੀ ਉਮਰ ਦੱਸੀ ਹੈ। ਦੋ ਵਾਰ ਪਹਿਲਾਂ ਸੂਈ ਹੈ ਤੇ ਤੀਜੀ ਵਾਰ ਇਹਨੇ ਜਿਹੜਾ ਹੁਣ ਸੂਣਾ। ਹੁਣ ਇਹ ਘੋੜੀ ਗੱਭਣ ਚੈੱਕ ਪਾਸ ਹੋਈ ਵੀ ਹੈ ਤਿੰਨ ਮਹੀਨਿਆਂ ਦੀ। ਘੋੜਾ ਜਿਹੜਾ ਯੋਧਾ ਹੈ ਘੋਲੀਏ ਵਾਲਾ, ਉਸ ਘੋੜੇ ਤੋਂ ਇਹ ਗੱਭਣ ਹੈ ਤਿੰਨ ਮਹੀਨਿਆਂ ਦੀ। ਬੱਚੇ ਪਹਿਲਾਂ ਹੀ ਬਾਈ ਜੀ ਹੁਣਾਂ ਨੇ ਦੱਸਿਆ ਵੀ ਨੁਕਰੇ ਦਿੱਤੇ ਹੈ, ਦੋ ਵਛੇਰੀਆਂ ਪਹਿਲਾਂ ਨੁਕਰੀਆਂ ਜਿਹੜੀਆਂ ਦਿੱਤੀਆਂ, ਚਿੱਟੀਆਂ ਵੱਛੀਆਂ ਬਹੁਤ ਸੋਹਣੀਆਂ, ਤੇ ਹੁਣ ਵੀ ਚੰਗੇ ਘੋੜੇ ਤੋਂ ਗੱਭਣ ਹੋਈ ਵੀ ਹੈ। ਸੋ ਜਿਹੜਾ ਵੀ ਸੱਜਣ ਇੰਟਰਸਟਡ ਹੋਇਆ, ਬਾਈ ਹੁਣਾਂ ਦੇ ਨਾਲ ਸੰਪਰਕ ਜ਼ਰੂਰ ਕਰ ਲਿਓ। ਆਹ ਵਛੇਰੀ ਹੈ ਬਿਲਾਸਪੁਰ ਬਾਈ ਹੁਣਾਂ ਕੋਲੇ ਬੱਬੀ ਨੰਬਰਦਾਰ, ਨੰਬਰ ਜਿਹੜਾ ਸਕਰੀਨ ਤੇ ਚੱਲਦਾ ਸੀਗਾ ਪਹਿਲਾਂ ਤੁਸੀਂ ਦੇਖਿਆ, ਤੇ ਬਾਈ ਹੁਣਾਂ ਨਾਲ ਗੱਲਬਾਤ ਕਰ ਲਿਓ। ਆਹ ਨੰਬਰ ਜਿਹੜਾ ਆਪਣਾ, ਜੇ ਕਿਸੇ ਸੱਜਣ ਨੇ ਵੀਡੀਓ ਲਵਾਉਣੀ ਹੋਵੇ ਤਾਂ ਇਸ ਨੰਬਰ ਤੇ ਮੇਰੇ ਨਾਲ ਵੀ ਗੱਲਬਾਤ ਕਰ ਲਿਓ। ਮੁੱਲ ਜਿਹੜਾ ਬਾਈ ਹੁਣੀ ਆਂਦੇ ਵੀ ਆਪਾਂ ਜਾਇਜ਼ ਮੁੱਲ 'ਚ ਹੀ ਦੇ ਦੇਣੀ ਹੈ, ਬਾਹਲੇ ਉੱਚੇ ਮੁੱਲ ਦੀ ਨਹੀਂ ਗੀ। ਸੋ ਕਰੋ ਗੱਲਬਾਤ ਤੇ ਲਓ ਇਹਦੀ ਜਾਣਕਾਰੀ। ਧੰਨਵਾਦ ਜੀ।